ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ ਦੀਆਂ ਸਖਤ ਹਦਾਇਤਾਂ ਅਤੇ ਡੀਐਸਪੀ ਹਰਗੋਬਿੰਦਪੁਰ ਹਰੀਕ੍ਰਿਸ਼ਨ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆ ਦੇ ਖਿਲਾਫ ਇੱਕ ਮੁਹਿੰਮ ਤਹਿਤ ਥਾਣਾ ਕੁਮਾਨ ਦੀ ਪੁਲਿਸ ਨੇ ਇਸ ਵੱਡੇ ਵੱਡੀ ਸਫਲਤਾ ਪ੍ਰਾਪਤ ਕੀਤੀ ਜਦੋਂ ਦੋ ਨੌਜਵਾਨਾਂ ਨੂੰ 35 ਗ੍ਰਾਮ ਦੀ ਹੋਈ 36800 ਰੁਪਏ ਡਰੱਗ ਮਨੀ ਅਤੇ BMW ਕਾਰ ਸਮੇਤ ਕਾਬੂ ਕੀਤਾ ਗਿਆ ਇਸ ਸੰਬੰਧੀ ਜਾਣਕਾਰੀ ਦਿੰਦੇ ਆ ਪੁਲਿਸ ਥਾਣਾ ਕੁਮਾਨ ਦੇ ਐਸਐਚਓ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਸਮੇਤ ਥਾਣਾ ਕੁਮਾਨ ਤੋਂ ਭਗਤਪੁਰ ਪੰਡੋਰੀ ਸੰਦਵਾ ਕਲਾ ਸੰਦਵਾ ਕੋਲ ਦਾਦੀ ਪਿੰਡਾਂ ਨੂੰ ਗਸ਼ਟ ਕਰਨ ਜਾ ਰਹੇ ਸਨ ਜਦੋਂ ਪੁਲਿਸ ਪਾਰਟੀ ਪਿੰਡ ਸੰਦਵਾ ਕੋਲ ਪਹੁੰਚੀ ਤਾਂ ਸੰਦਵਾ ਸਾਈਡ ਵੱਲੋਂ ਇੱਕ ਕਾਲੇ ਰੰਗ ਦੀ BMW ਗੱਡੀ ਆਉਂਦੀ ਦਿਖਾਈ ਦਿੱਤੀ ਜਿਸ ਵਿੱਚ ਦੋ ਮੁੰਨੇ ਵਿਅਕਤੀ ਸਵਾਰ ਸਨ ਜਦੋਂ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਇੱਕ ਲਿਫਾਫੇ ਨੂੰ ਥੱਲੇ ਸੁੱਟ ਗਏ ਪੁਲਿਸ ਪਾਰਟੀ ਨੇ ਉਸਨੂੰ ਕਬਜ਼ਾ ਲੈਫਾਫੇ ਨੂੰ ਖੋਲ ਕੇ ਦੇਖਿਆ ਤਾਂ ਉਹਦੇ ਵਿੱਚੋਂ 30 ਗ੍ਰਾਮ ਨਰੀਂਦਰਾ ਮਤ ਇਹਨਾਂ ਨੇ ਆਪਣਾ ਨਾਮ ਗੁਰਮੀਤ ਸਿੰਘ ਗੋਰਾ ਪੁੱਤਰ ਜਰਨੈਲ ਸਿੰਘ ਵਾਸੀ ਪੂਵਾ ਅਤੇ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤਪੁਰਾ ਦੱਸਿਆ। ਉਹਨਾਂ ਨੇ ਦੱਸਿਆ ਕਿ ਇਹਨਾਂ ਕੋਲ 36800 ਰੁਪਏ ਡਰਗ ਮਨੀ ਵੀ ਬਰਾਮਦ ਕੀਤੀ। ਉਹਨਾਂ ਕਹਿ ਕੇ ਜਿਹੜਾ ਗੋਰਾ ਭਗਤਪੁਰਾ ਦੇ ਉਸ ਵਿਰੁੱਧ 4 ਐਫਆਈਆਰ ਪਹਿਲਾਂ ਵੀ ਦਰਜ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਰਿਮਾਂਡ ਤੇ ਲਿਆ ਕਿ ਹੁਣ ਕੁਝ ਵੀ ਚੁੱਕੀ ਜਾਊਗੀ। ਕੱਲ ਐਸਈ ਸਮਰਨ ਸਿੰਘ ਥਾਣਾ ਕਮਾਣ ਵੱਲੋਂ ਇੰਦਰਾਣੀ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤਪੁਰ ਤੇ ਗੁਰਮੀਤ ਸਿੰਘ ਪੁੱਤਰ ਜਨੈਲ ਸਿੰਘ ਵਾਸੀ ਭੂਮਾ ਥਾਣਾ ਕਮਾਨ ਪਾਸੋਂ 35 ਗ੍ਰਾਮ ਹੀਰਨ ਬਰਾਮਦ ਕਰਕੇ ਗੁਰਮੀਤ ਸਿੰਘ ਦੀ ਕੋਲ ਜਿਹੜੀ ਸੀ BMW ਗੱਡੀ ਸੀਗੀ 36800 ਰੁਪਿਆ ਡਰੱਗ ਮਨੀ ਬਰਾਮਦ ਹੋਈ ਹੈ ਨਾਲ ਚੈਕ ਵੀ ਦਰਜ ਕੀਤੀ ਗਈ ਆ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਇਹਨਾਂ ਦਾ ਰਿਮਾਂਡ ਹਾਰ ਕਰ ਕਾਂਸਲ ਕਰਕੇ ਇਹਨਾਂ ਦੇ ਫਾਰਮਰਡ ਬਾਅਕਵਾਲਡ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ ਜਿੱਥੋਂ ਇਹ ਲਿਆਉਂਦੇ ਨੇ ਉਹਨਾਂ ਦੋਸ਼ੀਆਂ ਨੂੰ ਇਹਨਾਂ ਦੀ ਪੁਸਤਕ ਦਿੱਤੀ ਸਭ ਜਿਹੜੇ ਨਾਮਜ਼ਦ ਕੀਤਾ ਜਾਵੇਗਾ ਜਿਹੜੇ ਦੋਵੇਂ ਦੋਸ਼ੀ ਫੜੇ ਇਹਨਾਂ ਦੇ ਬੈਕਗ੍ਰਾਉਂਡ ਕਿਦਾਂ ਦੀ ਇਹਨਾਂ ਤੇ ਪਹਿਲਾ ਮਕਦਮਾ ਦਰਜਾ ਜਿਹੜਾ ਭਗਤਪੁਰ ਵਾਲਾ ਕਰਮਜੀਤ ਸਿੰਘ ਆ ਇੱਥੇ ਪਹਿਲਾਂ ਵੀ ਚਾਰ ਮਕਦਮੇ ਦਰਜ ਨੇ ਇੱਕ ਸਾਈਜ਼ ਕਰਦੇ ਤੇ ਇਹ ਮੁੜ ਕੇ ਆਪਣਾ ਜਦੋਂ ਕਿਸ ਨੇ ਸਖਤਾਈ ਕੀਤੀ ਤੇ ਆਪਣੇ ਪਰਿਵਾਰ ਸਮੇਤ ਅੰਬਰਸਾਰੇ ਚਲਾ ਗਿਆ ਹੁਣ ਕਰੀਬ 3 ਕਿ ਮਹੀਨੇ ਤੋਂ ਫੇਰ ਆਇਆ ਸੀਗਾ ਤੇ ਫੇਰ ਇਹਨੇ ਆ ਭੂਮੇ ਵਾਲੇ ਨਾਲ ਰਲ ਕੇ ਉਹਦ ਨੂੰ ਇਹਨੂੰ ਲਿਆ ਕੇ ਤੇ ਸੇਲ ਦਾ ਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ ਇਹ ਕਿੰਨੇ ਕਿ ਚਿਰ ਤੋਂ ਕੰਮ ਕਰਦਾ ਇਹ ਜੀ ਜੇ ਆ ਪਕਸੂਪੁਰ ਵਾਲੇ ਦੀ ਗੱਲ ਕਰੀ ਤੇ ਪਹਿਲਾਂ ਵੀ ਇਸ ਤੰਦੇ ਵਿੱਚ ਰਿਹਾ ਹੈ ਤਾਂ ਹੀ ਉੱਤੇ ਪਹਿਲਾਂ ਵੀ 4 एफआईआरਾਂ ਦਰਜ ਨੇ ਤੇ ਭੋਮੇ ਵਾਲੇ ਤੇ ਜਿਹੜੀ ਅਜੇ ਪਹਿਲੀ ਐਫਆਈਆ ਦਰਜ ਹੋਈ ਆ ਤੇ ਮੇਨ ਇਹ ਦੋਸ਼ੀ ਹੈਗਾ ਇਨੇ ਇਹਨੂੰ ਬਾਸੇਂ ਦੀ ਪਰਚੀਜ ਕਰਦਾ ਸੀ ਇਹ ਜਿਹੜੀ ਗੱਡੀ ਤੁਸੀਂ ਨਾ ਰਿਕਵਰ ਕੀਤੀ ਆ ਇਹ ਕਾਗਜ਼ ਇਹਨਾਂ ਦੇ ਨਾਂ ਤੇ ਆ ਜਾਂ ਇਹ ਚੋਰੀ ਦੀ ਆ ਇਹਦੀ ਤਫ਼ਤੀਸ਼ ਕਰ ਲਈ ਗਈ ਗੱਡੀ ਜਿਹੜੀ ਆ ਪਹਿਲਾਂ ਮੁੰਡੇ ਦੀ ਤਫ਼ਤੀਸ਼ ਚੋਂ ਇਹਦੀ ਨੇ ਭੋਮੇ ਵਾਲੇ ਮੁੰਡੇ ਦੀ ਆ ਇਹ ਦਿੱਲੀ ਦਾ ਵੀ ਕੰਮ ਕਰਦਾ ਸੀਗਾ ਬਾਕੀ ਆਪਾਂ ਵੈਰੀਫਾਈ ਕਰ ਰਹੇ ਆ ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ ਗੱਡੀ ਫੇਲਾ ਲਈ ਦੀਆ ਇਹਦਾ ਮਾਲਕ ਹੈ ਕੱਲ ਇਸੇ ਹੀ ਸਮਰਨ ਸਿੰਘ ਥਾਣਾ ਕਮਾਨ ਵੱਲੋਂ ਇੰਦਰਾਨੀ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਪਕਤੂਪੁਰ ਤੇ ਗੁਰਮੀਤ ਸਿੰਘ ਪੁੱਤਰ ਜਨੈਲ ਸਿੰਘ ਵਾਸੀ ਭੂਮਾ ਥਾਣਾ ਕਮਾਨ ਪਾਸੋਂ 35 ਗ੍ਰਾਮ ਹੀਰਾਨ ਬਰਾਮਦ ਕਰਕੇ ਗੁਰਮੀਤ ਸਿੰਘ ਦੀ ਕੋਲ ਜਿਹੜੀ ਸੀ BMW ਗੱਡੀ ਸੀਗੀ 36800 ਰੁਪਇਆ ਡਰੱਗ ਮਨੀ ਬਰਾਮਦ ਹੋਈ ਹੈ ਨਾਲ ਜੇ ਆਖਰੀ ਦਰਜ ਕੀਤੀ ਗਈ ਆ ਅੱਜ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾ ਰਿਹਾ ਇਹਨਾਂ ਦਾ ਰਿਮਾਂਡ ਹਾਰਕ ਕਾਂਸਲ ਕਰਕੇ ਇਹਨਾਂ ਦੇ ਫਾਰਵਰਡ ਬੈਕਵਰਡ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ ਜਿੱਥੋਂ ਇਹ ਲਿਆਉਂਦੇ ਨੇ ਉਹਨਾਂ ਦੋਸ਼ੀਆਂ ਨੂੰ ਇਹਨਾਂ ਦੀ ਪੋਸਟ ਲਿਸਟ ਤੇ ਇਹ ਸਭ ਜਿਹੜੇ ਨਾਮਜ਼ਦ ਕੀਤਾ ਜਾਵੇਗਾ ਜਿਹੜੇ ਦੋਵੇਂ ਦੋਸ਼ੀ ਫੜੇ ਇਹਨਾਂ ਦੇ ਬੈਕਗ੍ਰਾਉਂਡ ਕਿਦਾਂ ਦੀ ਇਹਨਾਂ ਦੇ ਪਹਿਲਾਂ ਮੁਕਾਮੇ ਦਰਜਾ ਜਿਹੜਾ ਭਗਤਪੁਰ ਵਾਲਾ ਗਰਮੀਤ ਸਿੰਘ ਆ ਇੱਥੇ ਪਹਿਲਾਂ ਵੀ ਚਾਰ ਮੁਕਦਮੇ ਦਰਜ ਨੇ ਇੱਕ ਸਾਈਜ਼ ਕਰਦੇ ਤੇ ਇਹ ਮੁੜ ਕੇ ਆਪਣਾ ਜਦੋਂ ਕੁਛ ਨਹੀਂ ਸਖਤਾਈ ਕੀਤੀ ਤੇ ਆਪਣੇ ਪਰਿਵਾਰ ਸਮੇਤ ਅੰਬਰਸਾਰੇ ਚਲਾ ਗਿਆ ਤੇ ਹੁਣ ਕਰੀਬ 3 ਕਿ ਮਹੀਨੇ ਤੋਂ ਫੇਰ ਆਇਆ ਸੀਗਾ ਤੇ ਫੇਰ ਇਹਨੇ ਆ ਭੂਮੀ ਵਾਲੇ ਨਾਲ ਰਲ ਕੇ ਉਹਦੋਂ ਐਰਨ ਲਿਆ ਕੇ ਤੇ ਸੇਲ ਦਾ ਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ ਇਹ ਕਿੰਨੇ ਚਿਰ ਤੋਂ ਕੰਮ ਕਰਦਾ ਇਹ ਜੇ ਆ ਪਕਸੂਪੁਰ ਵਾਲੇ ਦੀ ਗੱਲ ਕਰੀ ਤੇ ਪਹਿਲਾਂ ਵੀ ਇਸ ਠੰਡੇ ਵਿੱਚ ਰਿਹਾ ਹੈ ਤਾਂ ਹੀ ਉੱਤੇ ਪਹਿਲਾਂ ਵੀ 4 ਐਫਏ ਦਰਜ ਨੇ ਤੇ ਭੂਮੀ ਵਾਲੇ ਤੇ ਜਿਹੜੀ ਅਜੇ ਪਹਿਲੀ ਐਫਏ ਦਰਜ ਹੋਈ ਆ ਤੇ ਮੇਨ ਇਹ ਦੋਸ਼ੀ ਹੈਗਾ ਇਹਨੇ ਇਹਨੂੰ ਗਾ ਸੇਲ ਦੀ ਪਰਚੇਜ ਕਰਦਾ ਸੀ ਇਹ ਜਿਹੜੀ ਗੱਡੀ ਤੁਸੀਂ ਨਾ ਰਿਕਵਰ ਕੀਤੀ ਆ ਇਹ ਕਾਗਜ਼ ਇਹਨਾਂ ਦੇ ਨਾਂ ਤੇ ਆਇਆ ਜਏ ਚੋਰੀ ਦੀ ਹੈ ਇਹਦੀ ਤਫ਼ਤੀਸ਼ ਕਰ ਲਈ ਜੀ ਗੱਡੀ ਜਿਹੜੀ ਆ ਫੇਲਾ ਮੁਲੀ ਤਫ਼ਤੀਸ਼ ਚੋਂ ਇਹਦੀ ਨੇ ਹੁਮੇ ਵਾਲੇ ਮੁੰਡੇ ਦੀ ਆ ਇਹ ਡਿਲੀਰੀ ਦਾ ਵੀ ਕੰਮ ਕਰਦਾ ਸੀਗਾ ਬਾਕੀ ਆਪਾਂ ਵੈਰੀਫਾਈ ਕਰ ਰਹੇ ਆ ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ ਗੱਡੀ ਫੇਲਾ ਲਈ ਦੀ ਆ ਇਹਦਾ ਮਾਲਕ